ਉੱਥੋਂ ਆਂਦਾ ਆ ਲੁਧਿਆਣੇ ਆ ਕੇ ਉਹਨੇ ਮੈਨੂੰ ਕਿਹਾ ਵਾ ਕਿ ਮੰਮੀ, ਮੇਰੇ ਮਗਰ ਕੋਈ, ਮੈਨੂੰ ਕਿਸੇ ਨੇ ਘੇਰਿਆ ਹੋਇਆ। ਅਸੀਂ ਮੁੜ ਕੇ ਇੱਥੇ ਆ ਕੇ ਕੰਪਲੇਨ ਲਿਖਾਈ ਤਾਂ ਇਹਨਾਂ ਨੇ ਕੰਪਲੇਨ ਨਹੀਂ ਲਿਖੀ, ਤੇ ਮੁੜ ਕੇ ਜੇ ਕੰਪਲੇਨ ਲਿਖੀ ਲਿਖੀ ਤੇ ਕੋਈ ਕਾਰਵਾਈ ਉਹ ਨਹੀਂ ਕਰਦੇ ਪਏ ਉਹਦੇ ਤੇ।
ਅਸੀਂ ਕਹਿੰਦੇ ਅਯੋਧਿਆ ਚਲਾ ਗਿਆ ਵਾ, ਪੈਸੇ ਖਤਮ ਹੋ ਜਾਣਗੇ, ਆਪੇ ਆ ਜਾਏਗਾ।
ਪੁਲਿਸ ਵਾਲੇ ਕਹਿੰਦੇ?
ਇਹ ਪੁਲਿਸ ਵਾਲੇ ਕਹਿੰਦੇ, ਐਸਐਚਓ ਸਾਹਿਬ।
ਜਿੱਥੋਂ ਇਹਨਾਂ ਨੇ ਮੋਬਾਈਲ ਮੁੰਡਿਆਂ ਨੇ ਖੋਇਆ, ਉਹਨਾਂ ਨੂੰ ਤੇ ਕਮ ਸੇ ਕਮ ਪੁੱਛਦੇ ਕਿ ਮੁੰਡਾ ਕਿੱਥੇ ਗਿਆ। ਉੱਥੇ ਤਾਂ ਇਹ ਪੁੱਛ ਹੀ ਸਕਦੇ ਆ ਨਾ, ਉਹ ਵੀ ਨਹੀਂ ਪੁੱਛਦੇ ਪਏ। ਕਿਉਂ ਨਹੀਂ ਪੁੱਛਦੇ ਪਏ?
ਸਾਨੂੰ 15 ਦਿਨ ਹੋ ਗਏ ਇੱਥੇ ਇੰਨੀ ਜਦੋਜਹਿਦ ਕਰਦੇ ਪਏ, ਸਾਨੂੰ ਕੋਈ ਪੱਲਾ ਨਹੀਂ ਫੜਾ ਰਿਹਾ। ਫੋਨ ਕੀਤਾ ਜੀ, ਕਹਿੰਦੇ ਤੁਸੀਂ ਆਪਣੇ ਨਜ਼ਦੀਕੀ ਐਮਐਲਏ ਨਾਲ ਗੱਲ ਕਰੋ। ਐਮਐਲਏ ਨਾਲ ਗੱਲ ਕੀਤੀ, ਉਹਨੇ ਫੋਨ ਕੀਤਾ, ਕਹਿੰਦਾ ਹਾਂ ਹਾਂ, ਤੂੰ ਐਮਐਲਏ ਦਾ ਫੋਨ ਕਿਉਂ ਕਰਾਇਆ ਵਾ? ਮੋਏ ਜਿੰਦੇ ਦੀ ਕੋਈ ਖਬਰ ਦੇ ਦੇਣ ਸਾਨੂੰ ਕਿ ਹੈਗਾ ਜਾਂ ਨਹੀਂ ਹੈਗਾ, ਕੋਈ ਬਰਦਾਸ਼ਤ ਤੇ ਕਰੀਏ ਅਸੀਂ। ਸਾਨੂੰ ਤਾਂ ਦੱਸੇ ਨਹੀਂ, ਕਹਿੰਦੇ ਜਿੱਥੇ ਵੀ ਹੈ ਤੁਹਾਡਾ ਬੱਚਾ ਸਹੀ ਹੈ, ਜਾਂ ਇਹਨਾਂ ਨੇ ਆਪ ਸਾਂਭ ਕੇ ਰੱਖਿਆ ਹੈ।
ਨਹੀਂ, ਇਹਨਾਂ ਦੀ ਗੱਲਾਂ ਹੁੰਦੀਆਂ ਫਿਰ ਤੁਹਾਡੇ ਬੱਚੇ ਨਾਲ ਸਹੀ ਹੈ ਸਲਾਮਤ?
ਹੁੰਦੀਆਂ ਹੋਣਗੀਆਂ ਜੀ, ਤਦੇ ਕਹਿੰਦੇ ਇੰਨੀ ਗੱਲ।
ਮਾਨ ਸਾਹਿਬ ਤਾਂ ਕਹਿੰਦੇ ਕਿ ਸਾਡੀ ਪੁਲਿਸ ਜਿਹੜੀ ਐਡਵਾਂਸ ਹੋ ਚੁੱਕੀ ਹੈ।
ਗੱਲਾਂ ਹੀ ਵੱਡੀਆਂ ਵੱਡੀਆਂ ਆਈਆਂ, ਹੋਰ ਕੁਛ ਹੀ ਨਹੀਂਗਾ। ਉਹਨੂੰ ਆਪਣੀ ਸਿਕਿਉਰਿਟੀ ਚਾਹੀਦੀ ਹੈ, ਸਾਡੇ ਵਾਸਤੇ ਥੋੜੀ ਸਿਕਿਉਰਿਟੀ। ਸਾਡਾ ਬੱਚਾ ਗੁੰਮ ਹੋ ਗਿਆ, ਉਹਨੂੰ ਕੀ ਲੱਗੇ? ਮਾਨ ਸਾਹਿਬ ਬਸ ਨਾਂ ਦੇ ਮਾਨ ਹੈ ਬਸ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਇੱਕ ਪਰਿਵਾਰ ਦੀ, ਇੱਕ ਪਰਿਵਾਰ ਜੋ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਹੈ ਤੇ ਉਹਨਾਂ ਦਾ ਬੱਚਾ ਜਿਹੜਾ Ludhiana ਸ਼ਹਿਰ ਦੇ ਵਿੱਚ ਕਿਤੇ ਲਾਪਤਾ ਹੋ ਜਾਂਦਾ। ਲੇਕਿਨ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਜਿੱਥੋਂ ਦੀ ਮੋਬਾਈਲ ਮਿਲਦਾ ਹੈ, ਜਿਸ ਚੋਰ ਦੇ ਕੋਲ ਮੋਬਾਈਲ ਮਿਲਦਾ, ਲੇਕਿਨ ਉਹ ਚੋਰ ਜਿਹੜਾ ਹੈ ਉਸ ਫੋਨ ਦੇ ਵਿੱਚ ਜਿਹੜਾ ਪੇਟੀਐਮ ਉਹਦਾ ਕੋਡ ਵੀ ਜਾਣਦਾ ਤੇ ਪੈਟਰੋਲ ਪੰਪ ਦੇ ਵਿੱਚੋਂ ਪੈਸਾ ਵੀ ਪੇ ਕਰਦਾ ਵਾ, ਪੈਟਰੋਲ ਪਵਾ ਕੇ ਪੈਸੇ ਪੇ ਕਰਦਾ। ਲੇਕਿਨ ਇਹ ਮਾਮਲਾ ਥਾਣਾ ਡਿਵੀਜ਼ਨ ਨੰਬਰ 1 ਦਾ ਹੈ। ਲੇਕਿਨ ਪਰਿਵਾਰ ਲਗਾਤਾਰ ਕਈ ਮਹੀਨੇ ਹੋ ਗਏ ਨੇ, ਇੱਕ ਮਹੀਨੇ ਤੋਂ ਵੱਧ ਮਹੀਨਾ ਹੋ ਚੁੱਕਾ ਹੈ, ਲੇਕਿਨ ਉਹ ਪਰਿਵਾਰ 1 ਨੰਬਰ ਥਾਣੇ ਜਾਂਦਾ, ਲੇਕਿਨ ਹੱਥ ਪੱਲਾ ਨਹੀਂ ਫੜਾਇਆ ਜਾਂਦਾ। ਚੋਰ ਤੱਕ ਪਰਿਵਾਰ ਨੇ ਫੜਾਇਆ, ਹਰ ਲੋਕੇਸ਼ਨ ਪਰਿਵਾਰ ਨੇ ਕਢਾ ਕੇ ਦਿੱਤੀ, ਲੇਕਿਨ ਪੁਲਿਸ ਹੱਥ ਖੜੇ ਕਰਕੇ ਆ ਕਹਿ ਦਿੰਦੀ ਹੈ ਕਿ ਬਕੂਆ ਅੰਮ੍ਰਿਤਸਰ ਦਾ ਬੰਦਾ, ਲੁਧਿਆਣੇ ਦਾ ਨਹੀਂ ਬੰਦਾ। ਅਗਰ Ludhiana ਸ਼ਹਿਰ ਦੇ ਵਿੱਚ ਕਿਸੇ ਦਾ ਬੱਚਾ ਗੁੰਮ ਹੋ ਗਿਆ ਜਾਂ ਕੋਈ ਨੌਜਵਾਨ ਗੁੰਮ ਹੋ ਗਿਆ ਤੇ ਬਕੂਆ ਕਿੱਥੇ ਦਾ ਬੰਦਾ? ਲੁਧਿਆਣੇ ਸ਼ਹਿਰ ਦਾ। ਲੇਕਿਨ ਪੁਲਿਸ ਗੁੰਮਰਾਹ ਕਰ ਰਹੀ ਹੈ। ਪਰਿਵਾਰ ਮੌਜੂਦ ਹੈ, ਮਾਤਾ ਨੇ। ਕੀ ਨਾਮ ਹੈ ਮਾਤਾ ਜੀ?
ਕੋਮਲ।
ਕਿੰਨੀ ਤਰੀਕ ਨੂੰ ਤੁਹਾਡਾ ਬੱਚਾ ਲਾਪਤਾ ਹੋ ਗਿਆ ਸੀਗਾ?
2 ਤਰੀਕ ਤੋਂ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੰਮ ਹੀ ਭੇਜਿਆ ਸੀ ਜੇ।
ਕਿੱਥੇ?
ਇੱਥੇ ਮਤਲਬ ਕਿ ਰਾਏਕੋਟ।
ਜੀ।
ਹਾਂਜੀ ਹਾਂਜੀ, ਉੱਥੋਂ ਆਂਦਾ ਆ ਲੁਧਿਆਣੇ ਆ ਕੇ ਉਹਨੇ ਮੈਨੂੰ ਕਿਹਾ ਵਾ ਕਿ ਮੰਮੀ, ਮੇਰੇ ਮਗਰ ਕੋਈ, ਮੈਨੂੰ ਕਿਸੇ ਨੇ ਘੇਰਿਆ ਹੋਇਆ।
ਜੀ।
ਅਸੀਂ ਮੁੜ ਕੇ ਇੱਥੇ ਆ ਕੇ ਕੰਪਲੇਨ ਲਿਖਾਈ ਤਾਂ ਇਹਨਾਂ ਨੇ ਕੰਪਲੇਨ ਨਹੀਂ ਲਿਖੀ, ਤੇ ਮੁੜ ਕੇ ਜੇ ਕੰਪਲੇਨ ਲਿਖੀ ਲਿਖੀ ਤੇ ਕੋਈ ਕਾਰਵਾਈ ਉਹ ਨਹੀਂ ਕਰਦੇ ਪਏ ਉਦੋਂ ਦੀ।
ਲਾਸਟ ਜਦੋਂ ਫੋਨ ਆਇਆ ਕਿ ਮੈਨੂੰ ਕਿਸੇ ਨੇ
ਹਾਂਜੀ, ਕਿਸੇ ਨੇ ਘੇਰਿਆ ਹੋਇਆ ਮੈਨੂੰ।
ਤੇ ਲੁਧਿਆਣੇ ਪਹੁੰਚ ਗਿਆ ਸੀਗਾ?
ਹਾਂਜੀ, ਲੁਧਿਆਣੇ ਪਹੁੰਚ ਗਿਆ, ਸਟੇਸ਼ਨ ਦੇ ਉੱਤੇ ਹੀ ਇਹ ਸਾਰੀਆਂ ਗੱਲਾਂ ਹੋਈਆਂ ਸਾਡੇ ਨਾਲ।
ਅੱਛਾ।
11:30 ਵਜੇ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ।
ਫਿਰ ਤੁਸੀਂ ਫਿਰ ਕਿੱਦਾਂ ਮਤਲਬ ਪਹੁੰਚੇ ਉਸ ਤੱਕ?
ਅਸੀਂ ਉਹਦੇ ਤੱਕ ਨਹੀਂ ਪਹੁੰਚੇ, ਅਸੀਂ ਪੁਲਿਸ ਸਟੇਸ਼ਨ ਤੇ ਪਹੁੰਚੇ ਸੀ। ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਥਾਣਾ ਡਿਵੀਜ਼ਨ ਨੰਬਰ 1?
ਹਾਂਜੀ ਹਾਂਜੀ।
ਕੀ ਕਹਿੰਦੇ ਨੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਅਸੀਂ ਕਰ ਦਾਂਗੇ ਤੁਹਾਡਾ, 8 ਦਿਨ ਕਹਿੰਦੇ ਕਦੀ ਕਰ ਦਾਂਗੇ, ਕਦੀ ਕਹਿੰਦੇ 10 ਦਿਨ ਚ ਕਰ ਦਾਂਗੇ ਤੁਹਾਡਾ ਕੰਮ, ਕੋਈ ਕਾਰਵਾਈ ਨਹੀਂ ਹੋਈ।
ਅਯੋਧਿਆ ਚਲਿਆ ਗਿਆ, ਪੈਸੇ ਖਤਮ ਹੋਣਗੇ। ਕਦੀ ਕਹਿੰਦੇ ਅਯੋਧਿਆ ਚਲਾ ਗਿਆ ਵਾ, ਪੈਸੇ ਖਤਮ ਹੋ ਜਾਣਗੇ, ਆਪੇ ਆ ਜਾਏਗਾ।
ਇਹ ਪੁਲਿਸ ਵਾਲੇ ਕਹਿੰਦੇ ਨੇ?
ਇਹ ਪੁਲਿਸ ਵਾਲੇ ਕਹਿੰਦੇ, ਐਸਐਚਓ ਸਾਹਿਬ।
ਨਹੀਂ, ਪੁਲਿਸ ਵਾਲਿਆਂ ਨੂੰ ਦੱਸ ਕੇ ਗਿਆ ਅਯੋਧਿਆ?
ਹਾਂਜੀ, ਕੀ ਪਤਾ ਇਹਨਾਂ ਨੂੰ ਪਤਾ ਹੀ ਹੋਏਗਾ। ਕਹਿੰਦੇ ਘਬਰਾਓ ਨਾ, ਜਿੱਥੇ ਵੀ ਹੈਗਾ ਠੀਕ ਹੈਗਾ।
ਕੋਈ ਕਾਰਵਾਈ ਨਹੀਂ ਅੱਗੋਂ ਉਹਨਾਂ ਨੇ ਪਾਈ। ਜਿਸ ਤਰ੍ਹਾਂ ਮੋਬਾਈਲ ਲੱਭ ਗਿਆ ਸੀ ਬੱਚੇ ਦਾ, ਇਹ ਉਸ ਚੋਰ ਨੂੰ ਫੜ ਸਕਦੇ ਸੀ ਨਾ, ਜਿਹਦੇ ਕੋਲੋਂ ਮੋਬਾਈਲ ਲੱਭਾ ਉਹਨੂੰ ਫੜ ਸਕਦੇ ਸੀ ਨਾ।
ਉਹਨੂੰ ਕਹਿੰਦੇ ਜੀ ਉਹਨੂੰ ਦੌਰੇ ਪੈਂਦੇ ਆ ਜੀ, ਉਹਨੂੰ ਛੱਡ ਦਿੱਤਾ ਗਿਆ ਵਾ।
ਹਾਂਜੀ।
ਕਿੱਦਾਂ?
ਦੌਰੇ ਪੈਂਦੇ ਉਹਨੂੰ, ਮਿਰਗੀ ਦੇ ਦੌਰੇ ਪੈਂਦੇ, ਜਿਹੜੇ ਕੋਲ ਮੋਬਾਈਲ ਫੜਿਆ ਗਿਆ।
ਖੋਇਆ ਗਿਆ।
ਜਿਹੜਾ ਮੋਬਾਈਲ, ਜਿਹੜਾ ਤੁਹਾਡੇ ਬੇਟੇ ਦਾ ਮੋਬਾਈਲ ਜਿਹਦੇ ਕੋਲ ਸੀਗਾ?
ਹਾਂਜੀ, ਉਹਨੂੰ ਕਹਿੰਦੇ ਜੀ ਦੌਰੇ ਫੜੇ, ਉਹਨੂੰ ਛੱਡ ਦਿੱਤਾ ਵਾ, ਦਵਾਈ ਵੀ ਉਲਟੀ ਲੈ ਕੇ ਦਿੱਤੀ ਉਹਨਾਂ ਨੂੰ।
ਨਹੀਂ, ਮਤਲਬ ਪੁਲਿਸ ਤੁਹਾਡਾ ਬੱਚਾ ਲੱਭਣ ਦੇ ਵਿੱਚ ਨਹੀਂ ਤੇ ਚੋਰ ਫੜਾ
ਉਹਨਾਂ ਸਾਥ ਦੇ ਰਹੀ ਹੈ। ਹਾਂਜੀ।
ਚੋਰ ਦਾ ਸਾਥ ਦਿੰਦੇ।
ਚੋਰ ਦਾ ਸਾਥ ਦਿੰਦੇ ਪਏ ਆ।
ਚੋਰ ਦਾ ਸਾਥ ਦਿੰਦੇ।
ਤੁਹਾਡੇ
ਸਾਨੂੰ 15 ਦਿਨ ਹੋ ਗਏ ਇੱਥੇ ਇੰਨੀ ਜਦੋਜਹਿਦ ਕਰਦੇ ਪਏ, ਸਾਨੂੰ ਕੋਈ ਪੱਲਾ ਨਹੀਂ ਫੜਾ ਰਿਹਾ। ਫੋਨ ਕੀਤਾ ਜੀ, ਕਹਿੰਦੇ ਤੁਸੀਂ ਆਪਣੇ ਨਜ਼ਦੀਕੀ ਐਮਐਲਏ ਨਾਲ ਗੱਲ ਕਰੋ। ਐਮਐਲਏ ਨਾਲ ਗੱਲ ਕੀਤੀ, ਉਹਨੇ ਫੋਨ ਕੀਤਾ, ਕਹਿੰਦਾ ਹਾਂ ਹਾਂ, ਤੂੰ ਐਮਐਲਏ ਦਾ ਫੋਨ ਕਿਉਂ ਕਰਾਇਆ ਵਾ?
ਕੌਣ ਕਹਿੰਦਾ, ਮੁਲਾਜ਼ਮ?
ਐਸਐਚਓ ਸਾਹਿਬ।
ਅੱਛਾ।
ਕਹਿੰਦੇ ਜੀ ਕਿੰਨਾ ਲੈਂਦੇ ਤੁਸੀਂ ਐਮਐਲਏ ਫੋਨ, ਜਾਓ ਉਹਨਾਂ ਕੋ ਆਪੇ ਕਰ ਲੈ।
ਮੈਂ ਨਹੀਂ ਕੋਈ ਕਾਰਵਾਈ ਕਰਨੀ।
ਕਿੱਦਾਂ?
ਬਈ ਮੈਂ ਕੋਈ ਕਾਰਵਾਈ ਨਹੀਂ ਕਰਨੀ ਹੁੰਦੀ।
ਕਹਿੰਦਾ ਆਪਾਂ ਕੋਈ ਕਾਰਵਾਈ ਕਹਿੰਦਾ ਉਹਦੇ ਕੋਲ ਕਰਾ ਲਓ।
ਬਈ ਤੁਸੀਂ ਐਮਐਲਏ ਦਾ ਫੋਨ ਕਰਾਇਆ ਵਾ ਤੇ ਮੈਂ ਕੋਈ ਕਾਰਵਾਈ ਨਹੀਂ ਕਰਨੀ ਹੁਣ।
ਮਤਲਬ ਕਿ ਐਮਐਲਏ ਦੀ ਕੋਈ ਜ਼ਿੰਮੇਵਾਰੀ ਨਹੀਂ?
ਤੁਸੀਂ ਜਿਹਦਾ ਮਰਜ਼ੀ
ਐਮਐਲਏ ਆਪਣੇ ਇਲਾਕੇ ਦੇ ਬੰਦਿਆਂ ਦਾ ਬੱਚਾ ਲੱਭਵਾਉਣ, ਬੱਚਾ ਕਿਤੇ ਚਲਾ ਗਿਆ ਵਾ, ਉਸ ਨੂੰ ਕਿਤੇ ਨਾ ਕਿਤੇ ਪੁਲਿਸ ਨੂੰ ਕਹਿ ਰਿਹਾ ਕਿ ਐਮਐਲਏ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਪੁਲਿਸ ਦੇ ਕਹਿਣ ਦੇ ਮੁਤਾਬਿਕ।
ਉਹਨੇ ਮੂੰਹ ਕਿਹਾ, ਕਹਿੰਦਾ ਜਾ ਕੇ ਕਹਿ ਦਿਓ ਭਾਵੇਂ ਉਹਨੂੰ ਜਾ ਕੇ ਐਮਐਲਏ ਸਾਹਿਬ ਨੂੰ ਕਹਿ ਦਿਓ, ਕਹਿੰਦਾ ਕੋਈ ਗੱਲ ਨਹੀਂ ਜੀ।
ਕਹਿੰਦੇ ਨਹੀਂ ਜੀ। ਕਹਿੰਦਾ ਕਹਿ ਦਿਓ ਭਾਵੇਂ ਜਾ ਕੇ।
ਇਹ ਕਿੱਦਾਂ ਦਾ ਮੁਲਾਜ਼ਮ ਆ ਫਿਰ?
ਗਗਨਪ੍ਰੀਤ ਸਿੰਘ ਨਾਂ ਹੈਗਾ, ਪਤਾ ਨਹੀਂ ਕੋਈ ਇਹੋ ਜਿਹਾ ਨਾਮ ਹੈ।
ਉਹਦੀ ਤਾਂ ਬਦਲੀ ਹੋ ਗਈ ਹੁਣ ਕਹਿੰਦੇ।
ਹੈਂ?
ਕਹਿੰਦੇ ਬਦਲੀ ਹੋ ਗਈ ਉਹਨਾਂ ਦੀ।
ਅੱਛਾ, ਤਾਂ ਹੀ
ਹਾਂਜੀ, ਹੁਣ ਹੋਰ ਕੋਈ, ਹਾਂਜੀ, ਹੁਣ ਹੋਰ ਕੋਈ ਬਹਿ ਗਿਆ ਆ।
ਤੁਸੀਂ ਉਹ ਨਵੇਂ ਵਾਲੇ ਨੂੰ ਮਿਲੇ ਹੋ?
ਨਹੀਂ ਜੀ ਨਹੀਂ, ਅਸੀਂ ਨਹੀਂ ਮਿਲੇ ਜੇ।
ਜਾਂਦੇ ਆ, ਪੱਲਾ ਨਹੀਂ ਫੜਾਉਂਦੇ, ਬਸ ਕਹਿ ਦਿੰਦੇ ਕੋਈ ਗੱਲ ਨਹੀਂ, ਤੁਸੀਂ ਜਾਓ, ਅਸੀਂ ਕਾਫੀ ਸਾਰਾ ਕੰਮ, ਕਾਫੀ ਤੁਹਾਡਾ ਕੰਮ ਕਰ ਦਿੱਤਾ ਵਾ।
ਕਰਕੇ ਸਾਡਾ ਮਹੀਨਾ ਤੇ ਇੱਕ ਅੱਗੇ 6 7 8 ਤਰੀਕ ਹੋ ਗਈ ਤੁਹਾਡੇ ਸਾਹਮਣੇ ਅੱਜ।
ਨਹੀਂ, ਬੱਚੇ ਦੀ ਕੋਈ ਤੁਹਾਨੂੰ ਹੈ ਹੀ ਨਹੀਂਗਾ ਕਿ ਮੁੰਡਾ ਹੈ ਕਿੱਥੇ। ਚਲੋ ਮੈਂ ਤਾਂ ਨਹੀਂ ਕਹਿੰਦਾ ਕਿ ਅਗਰ 19 ਕੀ ਗੱਲ ਹੋ ਗਈ, ਪੁਲਿਸ ਜ਼ਿੰਮੇਵਾਰੀ ਕਿੱਥੇ ਵੇ? ਪੁਲਿਸ ਦੀ ਜ਼ਿੰਮੇਵਾਰੀ ਕਿੱਥੇ ਆ?
ਕੋਈ ਪੁੱਛਦਾ ਹੀ ਨਹੀਂ ਪਿਆ, ਕੋਈ ਪੁੱਛ ਗਿੱਛ ਹੀ ਨਹੀਂ ਹੈਗੀ।
ਕਦੀ ਕਹਿੰਦਾ ਮੈਂ ਬਿਮਾਰ ਹੈਗਾ, ਮੈਂ ਠੀਕ ਨਹੀਂ, ਮੇਰੀ ਡਿਊਟੀ ਫਲਾਣੀ ਜਗ੍ਹਾ ਤੇ ਲੱਗੀ ਆ, ਉੱਥੇ ਲੱਗੀ ਡਿਊਟੀ ਆ, ਉਹ ਕਹਿ ਕੇ ਟਾਲ ਦਿੰਦੇ। ਰੋਜ਼ ਸਵੇਰੇ ਘਰੋਂ 10 ਵਜੇ ਜਾਈਦਾ, 5 ਵਜੇ ਜਾ ਕੇ ਉੱਥੋਂ ਕੋਈ ਨਹੀਂ ਮਿਲਦਾ, ਵਾਪਸ ਆ ਜਾਈਦਾ।
ਨਹੀਂ, ਲੋਕੇਸ਼ਨ ਵੀ ਤੁਸੀਂ ਕਢਾ ਕੇ ਦਿੱਤੀਆਂ?
ਹਾਂਜੀ ਹਾਂਜੀ।
ਕਢਾ ਕੇ ਦਿੱਤੀ ਅਸੀਂ, ਜਿੱਥੇ ਪੈਸੇ ਖਰਚੇ ਆ ਉਹ ਵੀ ਕਢਾਏ ਆਪਾਂ।
ਸਾਰੀਆਂ ਭੈਣ ਦੇ ਮੁੰਡੇ
ਲੇਕਿਨ
ਬੈਂਕ ਦੀ ਡਿਟੇਲ ਸਾਰੀ
ਬੈਂਕ ਦੀ ਡਿਟੇਲ ਵੀ ਕਢਵਾਈ।
ਸਾਰੀ ਡਿਟੇਲ ਕਢਾ ਕੇ ਦੇਤੀ, ਪੁਲਿਸ ਨੂੰ ਦੇਤਾ ਸਾਰਾ ਕੁਝ, ਫਿਰ ਪੁਲਿਸ ਨੇ ਤਾਂ ਵੀ ਕੁਝ ਨਹੀਂ ਕੀਤਾ ਅਜੇ ਤੱਕ।
ਉਹ ਕਹਿੰਦੇ ਸੀ ਜੀ ਆਪਾਂ ਬੈਂਕ ਤੋਂ ਡਿਟੇਲ ਕਢਾਈ ਸੀਗੀ ਕਿ ਕਿੱਥੇ ਕਿੱਥੇ ਪੈਸੇ ਖਰਚ ਹੋਏ ਆ, ਪਰ ਹੁਣ ਬੈਂਕ ਵਾਲਿਆਂ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਕਿਹਨਾਂ ਦੇ ਅਕਾਊਂਟਾਂ 'ਚ ਪੈਸੇ ਗਏ ਆ। ਉਹ ਸਾਈਬਰ ਤੋਂ ਰਿਪੋਰਟ ਮਿਲਣੀ ਸੀ, ਹਾਲੇ ਤੱਕ ਸਾਈਬਰ ਦੀ ਰਿਪੋਰਟ ਹੀ ਨਹੀਂ ਆਈ। ਸਿਰਫ ਇਹੀ ਰਿਪੋਰਟ ਆਈ ਹੈ ਕਿ 390 ਰੁਪਏ ਉਹਨੇ ਇਸ ਪੈਟਰੋਲ ਪੰਪ ਤੇ ਖਰਚ ਕੀਤੇ ਸੀਗੇ। ਉੱਥੋਂ ਜਾ ਕੇ ਅਸੀਂ ਵੀਡੀਓ ਕਢਾ ਕੇ ਲਿਆਏ ਆ, ਉਹ ਬੰਦੇ ਪਛਾਣ 'ਚ ਨਹੀਂ ਆ ਰਹੇ ਕੌਣ ਨੇ ਕੌਣ ਨਹੀਂ ਉਹ, ਪਰ ਉਸ ਮੁੰਡੇ ਦੇ ਫੋਨ ਤੋਂ ਪੇਟੀਐਮ ਰਾਹੀਂ ਪੈਸੇ ਪਾਉਂਦੇ ਨੇ। ਜੇ ਬੰਦੇ ਦਾ ਫੋਨ ਲੋਕ ਕਿੱਦਾਂ ਖੋਲ ਲਿਆ ਉਹਨਾਂ ਨੇ ਜਾਂ ਗੂਗਲ ਪੇ ਦਾ ਪਿੰਨ ਕਿੱਦਾਂ ਜਨਰੇਟ ਹੋ ਗਿਆ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ।
ਇਹ ਕਿੱਦਾਂ ਦੀ ਫਿਰ ਪੁਲਿਸ ਹੈ ਕਿ ਬੱਚਾ ਜਿੰਦਾ ਹੈਗਾ ਕਿ ਨਹੀਂ ਹੈਗਾ, ਕੁਝ ਪਤਾ ਲੱਗਿਆ ਤੱਕ?
ਇਹਦੇ ਹਾਲੇ ਕੁਝ ਨਹੀਂ ਹੈ।
ਕੋਈ ਖਬਰ ਦੇਣ ਪਤਾ ਵੀ ਤੇ
ਸਾਨੂੰ ਤਾਂ ਕੁਝ ਪਤਾ ਹੀ ਨਹੀਂ ਜੀ ਇਸ ਬਾਰੇ।
ਕਿੱਦਾਂ?
ਮੋਏ ਜਿੰਦੇ ਦੀ ਕੋਈ ਖਬਰ ਦੇ ਦੇਣ ਸਾਨੂੰ ਕਿ ਹੈਗਾ ਜਾਂ ਨਹੀਂ ਹੈਗਾ, ਕੋਈ ਬਰਦਾਸ਼ਤ ਤੇ ਕਰੀਏ ਅਸੀਂ। ਸਾਨੂੰ ਤਾਂ ਦੱਸੇ ਨਹੀਂ, ਕਹਿੰਦੇ ਜਿੱਥੇ ਵੀ ਹੈ ਤੁਹਾਡਾ ਬੱਚਾ ਸਹੀ ਹੈ, ਜਾਂ ਇਹਨਾਂ ਨੇ ਆਪ ਸਾਂਭ ਕੇ ਰੱਖਿਆ ਹੈ।
ਨਹੀਂ, ਇਹਨਾਂ ਦੀ ਗੱਲਾਂ ਹੁੰਦੀਆਂ ਫਿਰ ਤੁਹਾਡੇ ਬੱਚੇ ਨਾਲ ਸਹੀ ਹੈ ਸਲਾਮਤ ਹੈ?
ਹੁੰਦੀਆਂ ਹੋਣਗੀਆਂ ਜੀ, ਤਦੇ ਕਹਿੰਦੇ ਇੰਨੀ ਗੱਲ।
ਦਰਦ ਇੱਕ ਮਾਂ ਦਾ ਜਾਣ ਸਕਦੇ ਹੋ।
ਕੋਈ ਨਹੀਂ ਸੁਣਦਾ ਪਿਆ ਜੀ, ਕੋਈ ਨਹੀਂ ਸੁਣਦਾ ਪਿਆ।
ਜਿੱਥੇ ਜਾਂਦੇ ਬਸ ਕਹਿ ਕੇ ਟਾਲ ਦਿੰਦੇ ਆ।
ਕਿਸੇ ਨੇ ਨਹੀਂ ਸੁਣਿਆ।
ਇੰਨੀ ਦੂਰੋਂ ਉੱਥੇ ਜਾ, ਉੱਥੋਂ ਇੱਥੇ ਆ, ਬਸ ਇਹ ਕੰਜਰਖਾਨੇ। ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਅਸੀਂ ਅੰਮ੍ਰਿਤਸਰ ਦੇ ਵਸਿੰਦੇ ਹੈਗੇ ਕਿ ਅੰਮ੍ਰਿਤਸਰ ਜਲੰਧਰ ਦੇ ਆ, ਅੰਮ੍ਰਿਤਸਰ ਦੇ ਆ, ਲੁਧਿਆਣੇ ਦੇ ਆ, ਕਿੱਥੋਂ ਦੇ ਹੈਗੇ, ਸਾਨੂੰ ਆਪ ਆਪਣਾ ਭੁੱਲ ਗਿਆ, ਸਾਡਾ ਆਪਣਾ ਦਿਮਾਗ ਖਰਾਬ ਹੋ ਗਿਆ।
ਕੋਈ ਸੁਣਵਾਈ ਨਹੀਂ, ਇੱਕ ਵੀ ਗੱਲ ਨਹੀਂ ਇਹਨਾਂ ਨੇ ਸੁਣੀ ਸਾਡੀ, ਇੱਕ ਵੀ ਗੱਲ ਸੁਣੀ ਹੋਵੇ ਸਰ। ਕੋਈ ਵੀ ਮਸਲਾ ਹੱਲ ਕਰਕੇ ਸਾਨੂੰ ਦਿਖਾਉਣ ਤੇ ਸਹੀ ਕਿੱਥੇ ਬੱਚਾ ਹੈਗਾ, ਕਿੱਥੇ ਨਹੀਂ ਹੈਗਾ।
ਬਸ ਇਹ ਕਹਿੰਦੇ ਸਹੀ ਸਲਾਮਤ ਹੈ ਤੁਹਾਡਾ ਬੱਚਾ।
ਕਿਉਂਕਿ ਇਹਨਾਂ ਦੇ ਦੇਖੋ ਬਿਲਕੁਲ ਇਹਨਾਂ ਦੇ ਕੋਲ ਨਜ਼ਦੀਕੀ ਇੱਕ ਗੱਲ ਵਾ, ਬਿਲਕੁਲ ਨਜ਼ਦੀਕੀ ਸਵਾਲ ਹੈ ਇਹਨਾਂ ਕੋਲ। ਜਿੱਥੋਂ ਇਹਨਾਂ ਨੇ ਮੋਬਾਈਲ ਮੁੰਡਿਆਂ ਨੇ ਖੋਇਆ, ਉਹਨਾਂ ਨੂੰ ਤੇ ਕਮ ਸੇ ਕਮ ਪੁੱਛਦੇ ਕਿ ਮੁੰਡਾ ਕਿੱਥੇ ਗਿਆ। ਉੱਥੇ ਤਾਂ ਇਹ ਪੁੱਛ ਹੀ ਸਕਦੇ ਆ ਨਾ, ਉਹ ਵੀ ਨਹੀਂ ਪੁੱਛਦੇ ਪਏ। ਕਿਉਂ ਨਹੀਂ ਪੁੱਛਦੇ ਪਏ?
ਨਹੀਂ, ਵੱਡੀ ਗੱਲ ਤਾਂ ਆ ਕਿ ਬਾਰ ਕੋ ਮਤਲਬ ਕੋਡ ਕਿੱਦਾਂ ਯਾਦ ਹੈ ਇੱਕ ਫੋਨ ਦਾ? ਜਿਹਦਾ ਪੇਟੀਐਮ ਦਾ ਕੋਡ ਤਾਂ ਅਸੀਂ ਡਿਫਰੈਂਟ ਡਿਫਰੈਂਟ ਲਾਉਂਦੇ ਆ, ਉਹ ਚੋਰ ਨੂੰ ਪੇਟੀਐਮ ਦਾ ਕੋਡ ਕਿੱਦਾਂ ਯਾਦ ਸੀ?
ਹਾਂਜੀ, ਸਾਰਾ ਕੁਝ ਪਤਾ ਹੈ।
ਵੱਡੀ ਗੱਲ ਤਾਂ ਆਹੀ ਹੋ ਗਈ ਨਾ।
ਉਹਨੂੰ ਸਾਰਾ ਕੁਝ ਪਤਾ।
ਉਹ ਕੋਈ ਲਾਉਂਦੇ ਨਹੀਂ ਪਏ, ਪਤਾ ਹੀ ਨਹੀਂ ਲਾਉਂਦੇ ਪਏ। ਅੱਜ ਕੱਲ ਅੱਜ ਕੱਲ ਅੱਜ ਕੱਲ ਕਰੀ ਜਾਂਦੇ ਬਸ।
ਤੁਸੀਂ ਜਾ
ਕਹਿੰਦੇ ਟੈਕਨੀਕਲ ਪੁਆਇੰਟ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ।
ਅੱਜ ਕੱਲ 10 ਦਿਨ ਦਿੱਤੇ ਸੀ ਆਏ ਸਾਨੂੰ ਗਿਆ ਵੀ 15-20 ਦਿਨ ਹੀ ਹੋ ਗਏ ਗਿਆ ਨੂੰ ਅੰਮ੍ਰਿਤਸਰ, ਫਿਰ ਵਾਪਸ ਆਏ ਹਾਂ ਅਸੀਂ।
ਹਾਂ,
ਫੇਰ ਆਏ ਬਾਬਾ।
10 ਦਿਨ ਪਹਿਲੇ ਲਾ ਕੇ ਗਏ, ਉਸ ਤੋਂ ਪਹਿਲੇ 3 ਦਿਨ ਲਾ ਕੇ ਗਏ ਆ, ਹੁਣ ਫਿਰ 2 ਦਿਨ ਹੋ ਗਏ ਫਿਰ ਆਇਆਂ ਨੂੰ।
ਦੋ ਵਾਰੀ ਪਹਿਲੋਂ ਆਏ ਆ, ਹੁਣ ਤੀਸਰੀ ਵਾਰੀ ਫੇਰ ਆਏ।
ਵਿਆਹਿਆ ਹੈ?
ਹਾਂਜੀ, ਵਿਆਹ ਹੈ ਜੇ।
ਹਾਂਜੀ, ਵਿਆਹਿਆ ਆ।
ਬੱਚੇ ਕਿੰਨੇ ਨੇ ਉਹਦੇ?
ਇੱਕੋ ਹੀ ਬੱਚਾ, ਇੱਕੋ ਹੀ ਬੱਚਾ।
ਇੱਕ ਬੇਟੀ ਜੀ,
ਕਿੰਨੇ ਸਾਲ ਦਾ?
ਗੁੜੀਆ ਵੈ, ਗੁੜੀਆ ਵੈ।
5-6 ਸਾਲ ਦੀ ਕੁੜੀ ਹੈਗੀ ਆ, 5-6 ਸਾਲ ਦੀ ਹੈ ਕੁੜੀ।
ਹਜੇ ਤੱਕ ਕੋਈ ਫੋਨ ਕਾਲ ਵੀ ਨਹੀਂ ਆਈ ਉਹਦੀ?
ਕੋਈ ਕੋਲ ਕੂਲ ਨਹੀਂ ਆਇਆ।
ਨਹੀਂ ਨਹੀਂ, ਫੋਨ ਤੇ ਤੁਹਾਨੂੰ ਦੱਸਿਆ ਨਾ ਖੋਇਆ ਗਿਆ ਤੇ ਫੋਨ ਕਿੱਥੋਂ ਆਏਗਾ ਉਹਦਾ?
ਅਗਰ ਪੁਲਿਸ ਨੂੰ ਤੁਸੀਂ ਆ ਵੀ ਸਵਾਲ ਕਰਦੇ, ਅਗਰ ਫੋਨ ਮੁੰਡਾ ਤੁਸੀਂ ਕਹਿ ਰਹੇ ਹੋ ਸੁਰੱਖਿਅਤ ਹੈ, ਸਾਨੂੰ ਕਿਸੇ ਨੰਬਰ ਤੋਂ ਕਾਲ ਕਰ ਹੀ ਸਕਦਾ ਸੀਗਾ ਕਿ ਹਾਂ ਵੀ ਠੀਕ ਆ ਮੈਂ।
ਹਾਂਜੀ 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 ਹਾਂਜੀ, ਨਹੀਂ ਕੋਈ ਕੋਲ ਨਹੀਂ ਆਈ, ਕੋਈ ਕਿਸੇ ਤਰ੍ਹਾਂ ਦਾ। ਸਾਨੂੰ ਉਹੀ ਤੇ ਟੈਨਸ਼ਨ ਪਈ, ਕੋਈ ਕੋਲ ਵੀ ਨਹੀਂ ਆਈ। ਉਹੀ ਤੇ ਸਾਨੂੰ ਵੀ ਚਿੰਤਾ ਹੋਏਗੀ ਨਾ ਕਿ ਸਾਨੂੰ ਪਤਾ ਤਾਂ ਲੱਗਣਾ ਚਾਹੀਦਾ ਬੱਚਾ ਹੈਗਾ ਕਿੱਥੇ ਹੈ, ਲੁਧਿਆਣੇ ਵਿੱਚ ਹੈ ਜਾਂ ਲੁਧਿਆਣੇ ਚੋਂ ਬਾਹਰ ਹੈ।
ਇੱਕ ਮਹੀਨਾ 6 ਦਿਨ ਹੋ ਗਏ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਮੈਂ ਕਿਹਾ ਇੱਕ ਮਹੀਨਾ 6 ਦਿਨ ਹੋ ਗਏ ਆ, ਸਾਡੀ ਕੋਈ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਕੋਲ ਸਾਨੂੰ ਇਨਸਾਫ ਮਿਲਿਆ, ਸਾਨੂੰ ਪੁਲਿਸ ਸਾਨੂੰ ਦੱਸੇ ਕਾਰਵਾਈ ਕਰਕੇ ਕਿ ਕੀ ਕਾਰਵਾਈ ਕਰ ਰਹੀ ਹੈ ਪੁਲਿਸ।
ਸੁਣਾਈ ਨਹੀਂ ਹੋਣ ਡਈ।
ਕਾਹਦੇ ਵਾਸਤੇ ਹੁੰਦੀ ਪੁਲਿਸ? ਸਹਾਇਤਾ ਵਾਸਤੇ ਜਨਤਾ ਦੀ, ਤੇ ਇੱਥੇ ਤਾਂ ਕੋਈ ਸਹਾਇਤਾ ਹੋਈ ਨਹੀਂ ਸਾਡੀ। ਕਮ ਸੇ ਕਮ ਮਾੜਾ ਮੋਟਾ ਤੇ ਪਤਾ ਲਾਣ।
ਇੱਕ ਗਰੀਬ ਮਾਂ ਮੈਂ ਤਾਂ ਕਰਕੇ ਨਹੀਂ ਸੁਣਵਾਈ ਹੋ ਰਹੀ ਉਸਦੀ।
ਵੱਡਾ ਸਵਾਲ ਹੈ।
ਅੱਜ ਇੱਕ ਗਰੀਬ ਮਾਂ ਪਿਓ ਹੈ ਨਾ, ਜੇ ਅੱਜ ਕੋਈ ਕਿਸੇ ਅੱਛੀ ਘਰੋਂ ਪਾਰਟੀ ਚ ਹੁੰਦਾ, ਫੇਰ ਦੱਸੋ ਕਿੱਦਾਂ ਇਹਨਾਂ ਨੇ ਕਰਨਾ ਸੀਗਾ ਉਸ ਮਾਂ ਦੇ ਨਾਲ।
ਸ਼ਾਹੂਕਾਰ ਦਾ ਕੁੱਤਾ ਗਵਾਚਿਆ ਹੋਵੇ ਤੇ ਤਾਂ ਲੱਭਣ ਤੁਰ ਪੈਂਦੇ ਸਾਰੇ।
ਅੱਜ ਮਾਂ ਰੋ ਰਹੀ ਹੈ ਨਾ ਉਹ ਜਿੰਦਿਆ ਜਾਂ ਨਾ, ਕਿਉਂਕਿ ਉਹਦਾ ਬੱਚਾ ਖੋ ਗਿਆ, ਉਹਨੂੰ ਇਹ ਨਹੀਂ ਪਤਾ ਜਿੰਦਾ ਜਾਂ ਮੁਰਦਾ। ਇੱਕ ਮਾਂ ਕੁਛ ਹੋ ਜਾਵੇ ਬੱਚੇ ਨੂੰ ਅੱਖਾਂ ਸਾਹਮਣੇ ਬਰਦਾਸ਼ਤ ਕਰ ਲੈਂਦੀ, ਇਸ ਚੀਜ਼ ਨੂੰ ਮਾਂ ਬਰਦਾਸ਼ਤ ਨਹੀਂ ਕਰ ਸਕਦੀ।
ਮਾਨ ਸਾਹਿਬ ਨੂੰ ਕੀ ਕਹਿਣਾ, ਜਦੋਂ ਮਾਨ ਸਾਹਿਬ ਤਾਂ ਕਹਿੰਦੇ ਕਿ ਸਾਡੀ ਪੁਲਿਸ ਜਿਹੜੀ ਐਡਵਾਂਸ ਹੋ ਚੁੱਕੀ ਹੈ।
ਉਹ ਮਾਨ ਸਾਹਿਬ ਦੀਆਂ ਗੱਲਾਂ ਹੀ ਵੱਡੀਆਂ ਵੱਡੀਆਂ ਆਈਆਂ, ਹੋਰ ਕੁਛ ਹੀ ਨਹੀਂਗਾ। ਉਹਨੂੰ ਆਪਣੀ ਸਿਕਿਉਰਿਟੀ ਚਾਹੀਦੀ ਹੈ, ਸਾਡੇ ਵਾਸਤੇ ਥੋੜੀ ਸਿਕਿਉਰਿਟੀ। ਸਾਡਾ ਬੱਚਾ ਗੁੰਮ ਹੋ ਗਿਆ, ਉਹਨੂੰ ਕੀ ਲੱਗੇ?
ਹੂੰ
ਮਾਨ ਸਾਹਿਬ ਬਸ ਨਾਂ ਦੇ ਮਾਨ ਹੈਗੇ ਬਸ।
ਲੇਕਿਨ ਇਹ ਪਰਿਵਾਰ ਹੈ, ਮੇਰੇ ਪਿੱਛੇ ਪਰਿਵਾਰ ਹੈ। 34 ਸਾਲਾਂ ਦੀ ਮਹਿਜ਼ ਬੱਚੇ ਦੀ ਉਮਰ ਸੀਗੀ, ਲੇਕਿਨ ਬੱਚਾ ਲੁਧਿਆਣੇ ਆਂਦਾ ਵਾ, ਫੋਨ ਚੋਰ ਪੁਲਿਸ ਫੜ ਲੈਂਦੀ ਹੈ, ਫੋਨ ਵੀ ਫੜ ਲੈਂਦੀ, ਜਿੱਥੋਂ ਪੇਟੀਐਮ ਦੇ ਰਾਹੀਂ ਪੈਸੇ ਕੱਢੇ ਜਾਂਦੇ ਨੇ, ਪੈਟਰੋਲ ਪਵਾਇਆ ਜਾਂਦਾ, ਫਿਰ ਬਾਰਕੋਡ ਉਹਦਾ ਕੋਡ ਜਿਹੜਾ ਹੁੰਦਾ ਉਹ ਵੀ ਲਗਾਇਆ ਜਾਂਦਾ, ਲੇਕਿਨ ਪੈਸੇ ਵੀ ਕਢਾਏ ਜਾਂਦੇ। ਪੁਲਿਸ ਦੇ ਹੱਥ ਹਜੇ ਵੀ ਖਾਲੀ ਨੇ, ਲੇਕਿਨ ਪਰਿਵਾਰ ਲਗਾਤਾਰ ਇੱਕ ਐਮਐਲਏ ਦਾ ਫੋਨ ਕਰਾਉਂਦੇ ਤੇ ਉਹ ਐਮਐਲਏ ਨੂੰ ਵੀ ਕਹਿੰਦੇ, ਤੂੰ ਐਮਐਲਏ ਕੋਲੋਂ ਫੋਨ ਕਿਉਂ ਕਰਾਇਆ? ਤੂੰ ਐਮਐਲਏ ਜਿਹਦੇ ਕੋ ਐਮਐਲਏ ਕੋ ਫੋਨ ਕਰਾਇਆ, ਉਸ ਐਮਐਲਏ ਕੋ ਜਾ ਕੇ ਆਪਣੇ ਬੱਚੇ ਦੀ ਕਾਰਵਾਈ ਕਰਾ ਲੈ। ਲੇਕਿਨ ਇਹ ਕਿੱਦਾਂ ਦੀ ਪੁਲਿਸ ਹੈ? ਲੇਕਿਨ ਕਾਰਵਾਈ ਪਰਿਵਾਰ ਨੂੰ ਬੱਚੇ ਦਾ ਨਾ ਪਤਾ ਹੈ ਕਿ ਬੱਚਾ ਜਿੰਦਾ ਹੈ ਕਿ ਮਰ ਗਿਆ ਵਾ, ਲੇਕਿਨ ਅਸੀਂ ਸ਼ਬਦ ਨਹੀਂ ਕਹਿੰਦੇ, ਲੇਕਿਨ ਪਰਿਵਾਰ ਕਹਿ ਰਿਹਾ ਸਾਨੂੰ ਬੱਚੇ ਦੇ ਬਾਰੇ ਦੱਸਿਆ ਤਾਂ ਜਾਵੇ। ਇੱਕ ਮਾਂ ਦਾ ਦੁੱਖ ਹੈ, ਇੱਕ ਪਿਓ ਦਾ ਦੁੱਖ ਹੈ, ਬਾਕੀ ਰਿਸ਼ਤੇਦਾਰਾਂ ਦਾ ਦੁੱਖ ਹੈ ਕਿ ਬੱਚਾ ਆਖਿਰ ਗਿਆ ਕਿੱਥੇ। ਲੇਕਿਨ ਮਹਿਜ਼ 35 ਸਾਲ ਦੀ ਉਮਰ ਜਿਹੜੀ ਹੁੰਦੀ ਹੈ, ਛੋਟੀ ਉਮਰ ਨਹੀਂ ਹੁੰਦੀ, ਸਮਝਦਾਰ ਬੱਚਾ ਵਾ, ਕੋਈ ਮੈਂਟਲੀ ਅਪਸੈਟ ਵੀ ਨਹੀਂ ਹੈਗਾ, ਲੇਕਿਨ ਪੁਲਿਸ ਉਹਦੇ ਵਿੱਚ ਕੀ ਕਰ ਪਾਉਂਦੀ ਹੈ, ਕੀ ਨਹੀਂ ਲੱਭ ਪਾਉਂਦੀ ਹੈ। 1 ਮਹੀਨਾ 6 ਦਿਨ ਦਾ ਸਮਾਂ ਜਿਹੜਾ ਹੋ ਚੁੱਕਾ, ਲੇਕਿਨ ਪੁਲਿਸ ਦੇ ਹੱਥ ਅਜੇ ਵੀ ਖਾਲੀ ਹੈ। ਸਤਿ ਸ਼੍ਰੀ ਅਕਾਲ ਸਰ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਬਾਈ ਜੀ, ਇੱਕ ਤੁਹਾਡੇ ਕੋਲ ਕੰਪਲੇਂਟ ਆਈ ਹੋਣੀ ਹੈ ਅੰਮ੍ਰਿਤਸਰ ਤੋਂ, ਕੋਈ ਪਰਿਵਾਰ ਹੋਣਾ ਵਾ ਜਿਨ੍ਹਾਂ ਦਾ ਬੱਚਾ ਜਿਹੜਾ ਲੁਧਿਆਣੇ ਰੇਲਵੇ ਸਟੇਸ਼ਨ ਤੇ ਲਾਪਤਾ ਹੋ ਗਿਆ ਨਾ, 34 ਸਾਲ ਦਾ, ਉਹਦਾ ਫੋਨ ਵੀ ਬਰਾਮਦ ਹੋ ਗਿਆ ਸੀਗਾ, ਚੋਰ ਵੀ ਤੁਸੀਂ ਫੜ ਲਏ ਸੀ ਥਾਣੇ ਨੇ, ਲੇਕਿਨ ਉਹ ਬੱਚੇ ਦਾ ਕੁਝ ਪਤਾ ਲੱਗ ਪਾਇਆ?
ਹਾਂਜੀ, ਬੱਚੇ ਦਾ ਪਤਾ ਲੱਗ ਰਿਹਾ ਬਾਈ ਜੀ, ਉਹਨਾਂ ਨੇ ਉਹ ਨਾ ਚੋਰ ਜੇ ਦਾਖਲ ਕਰਾਤੇ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਗਿੱਛ ਕਰਨੀ ਸੀ।
ਜੀ।
ਤੇ ਮੈਂ ਛੁੱਟੀ ਤੇ ਹੋਣ ਕਰਕੇ ਉਹਨਾਂ ਨੂੰ ਬੁਲਾਇਆ ਗਿਆ ਹੁਣ ਦੁਬਾਰੇ।
ਲੇਕਿਨ ਸਰ ਇੱਕ ਲੇਕਿਨ ਸਰ ਇੱਕ ਵੱਡਾ ਸਵਾਲ ਹੈ ਕਿ ਅਗਰ ਪੈਟਰੋਲ ਪੰਪ ਤੋਂ ਪੈਟਰੋਲ ਪਵਾਉਂਦੇ ਨੇ, ਪੇਟੀਐਮ ਦਾ ਨੰਬਰ ਕਿੱਦਾਂ ਉਹਨਾਂ ਨੂੰ?
ਕਰਦੇ ਆ, ਉਹਨਾਂ ਚ ਖੋਜਬੀਨ ਕਰਦੇ ਆ। ਉਹਦੇ ਵਿੱਚ ਹਜੇ ਇਹ ਵੀ ਲੱਗਦਾ, ਇਹ ਵੀ ਸ਼ੱਕ ਲੱਗਦਾ ਵੀ ਉਹ ਬੰਦਾ ਇਹ ਕਹਿੰਦੇ ਵੀ ਹੈ ਨਹੀਂ, ਸਾਨੂੰ ਇਹੀ ਲੱਗਦਾ ਵੀ ਉਹ ਬੰਦਾ ਇਹਨਾਂ ਚੋਂ ਪਹਿਲਾਂ ਇਹ ਕਹਿੰਦੇ ਸੀ ਵੀ ਸਾਡਾ ਬੰਦਾ ਉਹ।
ਜੀ।
ਹਾਂ, ਉਹ ਵੀ ਗੱਲ ਕਲੀਅਰ ਕਰਨੀ ਹੈ ਵੀ ਇਹਨਾਂ ਦਾ ਹੈਗਾ ਕਿ ਵੀ ਮਤਲਬ ਕਿਹਦਾ ਉਹ, ਕਿਉਂਕਿ ਉਹ ਜਿਵੇਂ ਇਹ ਕਹਿੰਦੇ ਵੀ ਸਾਡਾ ਮੁੰਡਾ ਲੰਗ ਮਾਰਦਾ, ਉਹ ਵੀ ਥੋੜੇ ਜਿਹੀ ਲੰਗ ਮਾਰਦਾ ਸੀਗਾ।
ਲੇਕਿਨ ਲੇਕਿਨ ਪਰਿਵਾਰ ਨੂੰ ਇੱਕ ਇਨਸਾਫ ਹੈ ਸਰ ਕਿ ਪਰਿਵਾਰ ਨੂੰ ਆ ਕਿ ਸਾਡੀ Ludhiana ਪੁਲਿਸ ਵਧੀਆ ਕੰਮ ਕਰਦੇ ਤੇ ਸਾਡਾ ਬੱਚਾ ਜਿਹੜਾ ਸਾਡੇ ਸਪੁਰਦ ਕਰਦੇ।
ਨਾ ਨਾ ਨਾ, ਵਧੀਆ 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 ਕਰ ਰਹੇ ਹਾਂ ਜੀ ਅਸੀਂ, ਸਾਰਾ ਕੁਝ ਡਾਟਾ ਉਹਦਾ ਕੱਢਿਆ ਹੈਗਾ, ਸਾਰਾ ਕੁਝ ਵੀਡੀਓ ਵੀ ਅਸੀਂ ਉੱਥੋਂ ਭਾਲੀ, ਉੱਥੋਂ ਸਾਰਾ ਕੁਝ ਕਰਿਆ ਹਨਾ, ਪੂਰੀ ਇਹਨਾਂ ਦੀ ਉਹ ਕਰ ਰਹੇ ਹਾਂ ਅਸੀਂ ਤੇ ਅਸੀਂ ਕਰ ਦਾਂਗੇ, ਇਹਦੇ ਨਾਲ ਵੀ ਕਰ ਰਹੇ ਹਾਂ ਅਸੀਂ, ਬੰਦਾ ਲਾਇਆ ਮੈਂ ਤੇ ਵੀ।
ਜੀ। ਚਲੋ ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਦਾ ਬੱਚਾ ਜਿਹੜਾ ਇਹਨਾਂ ਨੂੰ ਪਤਾ ਲੱਗ ਪਏ ਕਿੱਥੇ ਆ।
ਹਾਂਜੀ ਹਾਂਜੀ। ਨਾ ਨਾ, ਕੋਈ ਨਹੀਂ, ਕੋਈ ਨਹੀਂ ਕਰ।
ਬਹੁਤ ਬਹੁਤ ਸ਼ੁਕਰੀਆ ਐਸਐਚਓ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਇਹ ਸਾਡੇ ਨਾਲ ਡਿਵੀਜ਼ਨ ਨੰਬਰ 1 ਦੇ ਐਸਐਚਓ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਡਿਟੇਲ ਖੰਗਾਲ ਰਹੇ ਹਾਂ, ਫੋਟੋ ਵੀ ਖੰਗਾਲ ਰਹੇ ਹਾਂ, ਲੇਕਿਨ ਇਹਨਾਂ ਨੇ ਵੀ ਕਿਹਾ ਸੀਗਾ ਕਿ ਬੱਚਾ ਸਾਡਾ ਲੰਗ ਮਾਰਦਾ, ਬੱਚਾ ਸਾਡਾ ਵੀ ਆ। ਉਹ ਤੁਸੀਂ ਕਈ ਗੱਲ ਹੋਈ ਸੀ ਤੁਹਾਡੀ ਕਿ ਇਹ ਪੈਟਰੋਲ ਪੰਪ ਦੇ ਜਿੰਨੇ ਪੈਸੇ ਕਢਾਏ ਨੇ ਉਹ ਤੁਹਾਡਾ ਬੱਚਾ, ਇਹ ਗੱਲ ਹੋਈ ਸੀਗੀ?
ਨਹੀਂ, ਸਾਡਾ ਬੱਚਾ ਹੈਗਾ ਹੀ ਨਹੀਂ ਉਹ।
ਤੁਸੀਂ
ਉਹ ਬੱਚਾ ਨਹੀਂ ਗਾ, ਉਹ ਨਹੀਂ ਬੱਚਾ ਹੈਗਾ।
ਸਾਡਾ ਬੱਚਾ ਹੈ ਨਹੀਂ ਉਹਦੇ 'ਚ।
ਲੰਗ ਮਾਰਦਾ ਤੁਹਾਡਾ?
ਨਹੀਂ, ਉਹਨੂੰ ਕੁਝ ਵੀ ਨਹੀਂ ਹੈਗਾ,
ਨਹੀਂ ਨਹੀਂ ਨਹੀਂ,
ਹੂੰ
ਮੁੰਡਾ ਠੀਕ ਹੈ ਬਿਲਕੁਲ।
ਉਹਨੂੰ ਕੁਝ ਵੀ ਨਹੀਂ ਹੈਗਾ।
ਉਹਨੇ ਲੱਤ ਟੁੱਟ ਗਈ ਸੀ ਉਹਦੀ, ਲੇਕਿਨ ਉਂਝ ਤੁਰਦਾ ਠੀਕ ਸੀ।
ਲੱਤ ਟੁੱਟ ਗਈ ਪਰ ਠੀਕ ਤੁਰਦਾ ਪਿਆ, ਠੀਕ ਤੁਰਦਾ ਸੀ।
ਉਹਨੂੰ ਸਾਲ ਹੋ ਗਿਆ ਸੀ, ਉਹ ਠੀਕ ਤੁਰਦਾ ਸੀ ਹੁਣ, ਪਰ ਉਹ ਜਿਹੜਾ ਬੱਚਾ ਦਿਖਾਇਆ, ਦੇਖ ਮਾਂ ਪਛਾਣ ਨਹੀਂ ਸਕਦੀ ਨਾ ਆਪਣੇ ਬੱਚੇ ਨੂੰ, ਸਾਹਮਣੇ ਚੱਲ ਰਿਹਾ ਵਾ ਉਹ ਬੱਚਾ ਨਹੀਂ।
ਹੂੰ ਹੂੰ
ਇਹਨਾਂ ਨੂੰ ਅਸੀਂ ਵੀਡੀਓ ਭੇਜੀ ਆ,
ਨਾਲੇ ਉਹਦੀ ਸਾਹਮਣੇ ਫੋਟੋ ਹੀ ਨਹੀਂ ਆਈ, ਕਿਸ ਤਰ੍ਹਾਂ ਅਸੀਂ ਪਛਾਣਾਂਗੇ?
ਹੂੰ
ਔਰ ਇਹ ਸਾਹਮਣੇ ਫੇਸ ਟੂ ਫੇਸ ਫੋਟੋ ਨਹੀਂ ਆਈ, ਉਹ ਤੇ ਪਿੱਠ
ਉਹਨਾਂ ਨੇ ਰੁਮਾਲ
ਮੂੰਹ
ਆਂਦੀ ਪਈ ਉਹਦੀ,
ਬੰਨਿਆ ਆਇਆ
ਬੰਨੇ ਆ ਉਹਨਾਂ ਨੇ।
ਆਪਾਂ ਕਿਸ ਤਰ੍ਹਾਂ ਪਛਾਣਾਂਗੇ ਉਹਨੂੰ?
ਵਾ, ਰੁਮਾਲ ਬੰਨਿਆ,
ਹੂੰ ਲੇਕਿਨ ਵੱਡਾ ਸਵਾਲ ਹੈ, ਹੁਣ ਪੁਲਿਸ ਦੇਖਦੇ ਹਾਂ ਇਹਦੇ ਵਿੱਚ ਨਵਾਂ ਕੀ ਲੈ ਕੇ ਮੋੜ ਲੈ ਕੇ ਆਂਦੀ ਹੈ।
ਐਕਟਿਵਾ ਨੂੰ ਵੀ ਰੁਮਾਲ ਬੰਨਿਆ ਆਇਆ ਵਾ ਉਹਨਾਂ ਨੇ।
ਬੱਚਾ ਜਿਹੜਾ ਗਿਆ ਵਾ, ਲੇਕਿਨ ਉਹਦੇ 'ਚ ਕੀ ਨਵਾਂ ਇੱਕ ਰੁੱਖ ਸਾਹਮਣੇ ਆਂਦਾ, ਕਿ ਉਹਨੇ ਡਰਾਮਾ ਰਚਿਆ ਸੀਗਾ ਆਪਣਾ, ਕਿ ਉਹਨੂੰ ਕਿਡਨੈਪ ਕੀਤਾ ਜਾਂ ਕੀ ਇਹਦਾ ਮਾਮਲਾ ਸਾਹਮਣੇ ਨਵਾਂ ਰੁੱਖ ਹੀ ਲੈ ਕੇ ਆਊਗਾ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.